ਜਲ ਤੋਂ ਬਿਨਾਂ ਉਸ ਦੀ ਹੋਂਦ ਨਹੀਂ ਪ੍ਰਗਟ ਹੁੰਦੀ ਕਮਲ ਦੇ। ਪਰ ਨਿਰਲੇਪ ਤੇ ਅਸੰਗ ਹੈ, ਜੋ ਰੱਬ ਦੇ ਭਗਤ ਸੰਤ ਫਕੀਰ ਨੇ ਰਹਿੰਦੇ ਜਗਤ ਵਿੱਚ ਹੀ, ਪਰ ਨਿਰਲੇਪ ਤੇ ਅਸੰਗ ਨੇ, ਦੇ ਰਸ ਨੇ, ਉਹ ਰਸ ਨਾਮ ਦਾ ਹੀ ਲੈਂਦੇ। ਸਾਰੰਗ ਮਹਲਾ ਪੰਜਵਾਂ। ਤਾਤੇ ਕਰਨ ਭਲਾ ਕਰੇ, ਮਹਾ ਵਿਕਾਰ ਮੋਹ ਮਦ ਮਾਤੋ, ਸਿਮਰਤ ਨਾਹਿ ਹਰੇ। ਜੇ ਜੀਉ ਅਤਿ ਅੰਤ ਰੁਦਨ ਕਰਦਾ, ਕਰਨ ਭਲਾ ਰੋਂਦਾ ਤੇ ਕਰਲਾਉਂਦਾ। ਜੇ ਕਹੇ ਕਿਉਂ ਕਰਦਾ, ਪਾਤਸ਼ਾਹ ਵੀ ਫਰਮਾਉਂਦੇ, ਮਹਾ ਵਿਕਾਰ ਮੋਹ ਮਦ ਮਾਤੋਂ ਸਿਮਰਤ ਨਾਹੀ। ਬੜਾ ਰੋਂਦਾ ਕਰਲਾਉਂਦਾ, ਫਿਰ ਸੁਤੇ ਪੁਕਾਰ ਕੇ ਜਗਤ ਵਿੱਚ ਕਹਿੰਦਾ, ਮੇਰੇ ਜਿੰਨਾ ਕੋਈ ਦੁਖੀ ਹੀ ਨਹੀਂ। ਜਿਸ ਤੇ ਮਹਾ ਵਿਕਾਰ ਮੋਹ ਮਦ ਵਿੱਚ ਮਸਤ ਹੋਇਆ ਜੀਓ, ਵਾਹਿਗੁਰੂ ਨੂੰ ਸਿਮਰਦਾ ਨਹੀਂ, ਜਪਦਾ ਨਹੀਂ, ਫਿਰ ਦੁੱਖ ਹੀ ਦੁੱਖ ਨੇ। ਤਾਤੇ ਕਰਨ ਭਲਾ ਕਰ, ਰੋਂਦਾ ਤੇ ਕਰਲਾਉਂਦਾ, ਦੁੱਧ ਨਹੀਂ। ਪਰ ਪਾਤਸ਼ਾਹ ਇਹ ਫਰਮਾਉਂਦੇ ਨੇ, ਉਹ ਭੁੱਲ ਜਾਂਦਾ ਹੈ ਆਪਣੇ ਕੀਤੇ ਕਰਮਾਂ ਨੂੰ, ਜੋ ਕਰ ਰਿਹਾ ਹੈ, ਜੋ ਕੀਤੇ ਨੇ। ਮਹਾ ਵਿਕਾਰ, ਇੱਕ ਵਿਕਾਰ, ਇੱਕ ਮਹਾ ਵਿਕਾਰ, ਬੇਖੌਫ ਬੇਡਰ ਹੋ ਕੇ ਪਰਮੇਸ਼ਰ ਤੋਂ ਕਿ ਕਿਸੇ ਨੇ ਦੇਖਿਆ ਨਹੀਂ, ਸੁਣਿਆ ਨਹੀਂ। ਤੇ ਮੋਹ ਦੀ ਤੰਦ ਵਿੱਚ ਐਸਾ ਬੱਝ ਗਿਆ, ਕਿਉਂਕਿ ਅਸੁਰੀ ਸੰਪਤੀ ਦਾ ਰਾਜਾ ਮੋਹ ਐਸਾ ਮੱਧ ਹੋਇਆ ਜਿਵੇਂ ਸ਼ਰਾਬ ਦਾ ਮੱਧ ਕਮਲਾ ਹੋ ਜਾਂਦਾ, ਫਿਰ ਆਪਣੇ ਤੇ ਪਰਾਏ ਨੂੰ ਪਹਿਚਾਣਦਾ ਨਹੀਂ। ਐਸਾ ਮੱਧ ਇਹਨਾਂ ਵਿਕਾਰਾਂ ਦਾ ਵੀ ਹੈ, ਮੋਹ ਦਾ ਮੱਤਿਆ, ਤੇ ਨਾਮ ਨਹੀਂ ਜਪਦਾ। ਸੁਤੇ ਕਹਿੰਦਾ ਮੈਨੂੰ ਜਪਣ ਦੀ ਲੋੜ ਹੀ ਨਹੀਂ, ਧਨ ਪਦਾਰਥ ਬੜੀ ਪ੍ਰਭੁਤਾ, ਬੜਾ ਧਨ, ਬੜੇ ਮਹਲ। ਪਰ ਪਾਤਸ਼ਾਹ ਫਰਮਾਉਂਦੇ ਨੇ, ਸਾਧ ਸੰਗ ਜਪਤੇ ਨਾਰਾਇਣ ਤਿਨ ਕੇ ਦੁਖ ਜਰੇ। ਦੁੱਖ ਕਿਹਨਾਂ ਦੇ ਦੂਰ ਹੁੰਦੇ ਨੇ, ਨਾ ਸੁਣਦੇ। ਸਾਧ ਸੰਗ ਜਪਤੇ ਨਾਰਾਇਣ, ਨਾਰਾਇਣ ਕਹਤੇ ਨਰਕ ਨਾ ਜਾਤੇ, ਨਾਰਾਇਣ ਸੇਵ ਸਗਲ ਫਲ ਪਾਏ।
ਮੇਰੇ ਪਰਮੇਸ਼ਰ ਦਾ ਨਾਮ ਹੀ ਐਸਾ, ਜਿਨ੍ਹਾਂ ਨੇ ਜਪਿਆ ਉਹ ਨਰਕ ਵਿੱਚ ਨਹੀਂ ਜਾਂਦੇ ਪਿਆਰੇ। ਸਾਧ ਸੰਗ ਜਪਤੇ ਨਾਰਾਇਣ। ਅਜਾਮਲ ਨੇ ਪੁੱਤਰ ਹਿੱਤ ਕਰਕੇ ਹੀ ਨਾਰਾਇਣ ਨੂੰ ਜਪਿਆ ਸੀ। ਪੁੱਤਰ ਹਿੱਤ ਨਾਰਾਇਣ ਕਹਿਓ ਜਮ ਕੰਕਰ ਮਾਰ, ਸਾਰੇ ਦੁੱਖ ਨਾਸ ਹੋ ਗਏ, ਬੈਕੁੰਠ ਦਾ ਵਾਸੀ ਹੋਇਆ। ਜਮਦੂਤ ਦੂਰ ਹੋ ਗਏ, ਵਿਮਾਨ ਵਿੱਚ ਬੈਠ ਕੇ ਗਿਆ, ਦੇਵਗਣ ਆਏ ਲੈਣ। ਸਾਧੂ ਦਾ ਸੰਗ, ਨਰਾਇਣ ਨੂੰ ਜਪਦੇ ਨੇ, ਗੁਣ ਗਾਉਂਦੇ ਨੇ ਨਾਰਾਇਣ। ਪਾਤਸ਼ਾਹ ਫਰਮਾਉਂਦੇ ਨੇ, ਸਫਲ ਦੇਹ ਧਨ ਓਏ ਜਨਮੇ, ਪ੍ਰਭ ਕੈ ਸੰਗ ਰਲੇ। ਤਿਨਾਂ ਦੀ ਦੇਹੀ ਸਫਲ, ਇਹ ਤਨ ਸੁੰਦਰ ਸਫਲ ਹੋ। ਉਹਨਾਂ ਦਾ ਜੰਮਣਾ, ਜੋ ਜਨਮ ਲੈਣਾ ਵੀ ਧੰਤਾ ਜੋਗ ਧੰਨ ਹੈ, ਧੰਨ ਜਨਮ ਹੈ। ਜੋ ਪ੍ਰਭੂ ਦੇ ਸਾਥ ਅਭੇਦ ਹੋ, ਉਹਨਾਂ ਪ੍ਰਤੀ ਪਾਤਸ਼ਾਹ ਜੀ ਦੇ ਵੀ ਬਚਨ ਨੇ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਇਹ ਹੈ ਸੁਭਾਉ, ਜਨ ਕੈ ਸੰਗ ਚਿਤ ਆਵੈ ਨਾ। ਕਿਉਂਕਿ ਉਹਨਾਂ ਦਾ ਸੰਗ ਕਰਾਂਗੇ, ਸੁਤੇ ਮਨ ਕਹਿੰਦਾ ਮਨਾ ਜਪਣਾ ਹੈ, ਸੰਗ ਰੱਬ ਦੇ ਜਨ ਦਾ। ਜਨ ਕੈ ਸੰਗ ਚਿਤ ਆਵੈ, ਆਪ ਮੁਕਤ ਮੁਕਤ ਕਰੇ ਸੰਸਾਰ। ਆਪ ਤਾਂ ਮੁਕਤ ਰੂਪ ਨੇ ਰੱਬ ਦੇ ਜਨ, ਔਰ ਜੋ ਉਹਨਾਂ ਦੀ ਸ਼ਰਨ ਵਿੱਚ ਆਉਂਦਾ ਉਹ ਵੀ ਮੁਕਤ ਹੋ ਜਾਂਦਾ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਉਸ ਰੱਬ ਦੇ ਪਿਆਰੇ ਜਨ ਨੂੰ ਨਮਸਕਾਰ ਹੈ। ਕਰ ਡੰਡੋਤ ਪੁੰਨ ਵੱਡਾ, ਕਿ ਵੱਡਾ ਪੁੰਨ ਮਿਲਦਾ। ਸਫਲ ਦੇਹ ਧਨ ਓਏ ਜਨਮ, ਪ੍ਰਭ ਕੈ ਸੰਗ ਰਲੇ। ਚਾਰ ਪਦਾਰਥ ਅਸ਼ਟ ਦਸਾ ਸਿੱਧ, ਸਭ ਊਪਰ ਸਾਧ ਭਲੇ। ਧਰਮ ਅਰਥ ਕਾਮ ਮੋਖ, ਇਹ ਚਾਰ ਪਦਾਰਥ। 18 ਸਿੱਧੀਆਂ ਨੇ, 9 ਨਿਧੀਆਂ। ਚਾਰ ਪਦਾਰਥ ਅਸ਼ਟ ਦਸਾ ਸਿੱਧ, ਸਭ ਊਪਰ ਸਾਧ।
ਚਾਰੇ ਪਦਾਰਥ 18 ਸਿੱਧੀਆਂ ਜੋ ਇਹਨਾਂ ਤੋਂ ਉਪਰਾਮ ਹੋ, ਉਹ ਸਾਧੂ ਰੱਬ ਦੇ ਜਨ ਭਲੇ ਨੇ, ਚੰਗੇ ਨੇ, ਉੱਤਮ ਨੇ। ਨਾਨਕ ਦਾਸ ਧੂਰ ਜਨ ਬਾਂਛੈ ਉਦਰੇ ਲਾਗ ਪਲੇ। ਜੋ ਪੁਰਸ਼ ਤਿਨ ਹਰੀ ਦੇ ਦਾਸਾਂ ਦੀ ਚਰਨ ਧੂੜੀ ਵਾਂਛਦੇ ਨੇ, ਰੱਬ ਦੇ ਜਨਾਂ ਦੀ, ਪਿਆਰਿਆਂ ਭਗਤਾਂ ਸੰਤਾਂ ਫਕੀਰਾਂ ਦੀ, ਸੋ ਤਿਨਾਂ ਦੇ ਸ਼ਰਨ ਰੂਪੀ ਪੱਲੇ ਲਾ ਕੇ ਉਧਰ ਜਾਂਦੇ ਨੇ, ਉਤਰ ਜਾਂਦੇ। ਨਾਨਕ ਦਾਸ ਧੂਰ ਜਨ ਵਾਂਛੈ ਉਧਰੇ ਲਾਗ ਪੱਲੇ, ਕਿਉਂਕਿ ਪੱਲੇ ਨਾਲ ਲਾ ਕੇ ਉਤਰ ਗਏ ਰੱਬ ਦੇ। ਕਿਉਂਕਿ ਮਹਾਤਮਾ ਪਿਆਰੇ ਉਹ ਬੜੀ ਭਾਰੀ ਉਪਕਾਰੀ ਹੁੰਦੇ। ਜੋ ਸ਼ਰਨ ਵਿੱਚ ਆ ਜਾਵੇ ਉਸ ਦੀ ਬਖਸ਼ਿਸ਼ਾਂ ਕਰਦੇ। ਪੁੰਨੀ ਆਇਆ ਪਾਪੀ ਆਇਆ, ਜੋ ਸੱਚੇ ਹਿਰਦੇ ਨਾਲ ਢਹਿ ਪਿਆ, ਬੜੇ ਦਿਆਲੂ ਕਿਰਪਾਲੂ ਹੁੰਦੇ, ਬਖਸ਼ ਲੈਂਦੇ, ਕਿਉਂਕਿ ਉਹਨਾਂ ਨੇ ਤਾਰਨਾ। ਸੰਤ ਸਾਈਂ ਦੇ ਜੱਗ ਵਿੱਚ ਆਏ, ਤਿੰਨਾ ਧੰਨ ਜਣੇਂਦੀ ਮਾਏ। ਜਿਨ੍ਹਾਂ ਭੁੱਲਿਆ ਰਾਹ ਰਵਾਨਾ, ਤਿੰਨਾ ਮਾਰਗ ਪਾਏ। ਭੁੱਲਿਆਂ ਨੂੰ ਮਾਰਗ ਪਾਉਣ ਲਈ ਹੀ ਮਹਾਤਮਾ ਹੁੰਦੇ, ਪਰਮੇਸ਼ਰ ਆਪ ਭੇਜਦਾ। ਸਾਰੰਗ ਮਹੱਲਾ ਪੰਜਵਾਂ। ਹਰ ਕੇ ਨਾਮ ਕੇ ਜਨ ਕਾਖੀ, ਮਨ ਤਨ ਬਚਨ ਏਹੀ ਸੁਖ ਚਾਹਤ, ਪ੍ਰਭ ਦਰਸ ਦੇਖੈ ਕਬ ਆਖੀ ਰਾਉ। ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਗੁਰੂ ਨਾਨਕ ਪਾਤਸ਼ਾਹ ਜੋ ਜਨ ਨੇ ਰੱਬ ਦੇ ਭਗਤ ਪਿਆਰੇ ਨੇ, ਉਹਨਾਂ ਦੀ ਸਿਫਤ ਕਰਦੇ ਆ, ਉਸਤਤੀ ਕਰਦੇ ਆ। ਪਾਵਨ ਬਚਨ ਕੀ ਕਹਿੰਦੇ ਨੇ? ਹਰ ਕੇ ਨਾਮ ਕੇ ਜਨ ਕਾਂਖੀ। ਹੇ ਮੇਰੇ ਗੁਰੂ ਨਾਨਕ, ਜੋ ਤੇਰੇ ਜਨ ਨੇ, ਤੇਰੇ ਪਿਆਰੇ ਨੇ, ਸੋ ਤੇਰੇ ਨਾਮ ਦੇ ਚਾਹਵਾਨ, ਕਿਉਂਕਿ ਕੀ ਮੰਗ ਮੰਗਦੇ ਨੇ? ਤੂੰ ਚਿਤ ਆਵਿਆ, ਤੇਰੀ ਯਾਦ ਵਿੱਚ ਦਿਨ ਰਾਤ ਜੁੜੇ ਰਹੇ। ਮਨ ਤੇ ਤਨ ਬਾਣੀ ਕਰਕੇ ਸੁੱਖ ਚਾਹੁੰਦੇ ਨੇ ਕਿ ਹੇ ਮੇਰੇ ਗੁਰੂ ਨਾਨਕ, ਤੇਰਾ ਦੀਦਾਰ, ਤੇਰਾ ਦਰਸ਼ਨ ਅੱਖਾਂ ਕਰਕੇ ਕਬ ਦੇਖਾਂ। ਦਰਸ਼ਨ ਪਿਆਸੀ ਦਿਨ ਸਰਾਤ, ਚਿਤਵੋ ਅਨ ਦਿਨ ਨੀਤ, ਦਿਨ ਰਾਤ ਚਿਤਵ ਦੇਖਾਂ ਕਿ ਕਦੋਂ ਤੇਰੇ ਦੀਦਾਰੇ ਹੋ।
ਇਹ ਬਾਬਾ ਜੀ ਨੇ ਬੇਨਤੀਆਂ ਅਰਜ਼ੋਈਆਂ ਕੀਤੀਆਂ ਕਿ ਸਤਿਗੁਰੂ ਇਹ ਵੀ ਸਰੂਪ ਡਾਢਾ ਸੋਹਣਾ, ਉਸ ਸਰੂਪ ਵਿੱਚ ਦਰਸ਼ਨ ਬਖਸ਼ੋ ਜਿਸ ਸਰੂਪ ਵਿੱਚ ਭਾਈ ਲਾਲੋ ਨੂੰ ਤਾਰਿਆ, ਸੱਜਣ ਠੱਗ ਨੂੰ ਤਾਰਿਆ, ਅਨੇਕਾਂ ਨੂੰ ਤਾਰਿਆ। ਪਾਤਸ਼ਾਹ ਦਰਸ਼ਨ ਦਿਦਾਰੇ ਦਵੋ। ਆਪ ਸਤਿਗੁਰੂ ਪ੍ਰਗਟ ਹੋਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚੋਂ ਬਖਸ਼ਿਸ਼ਾਂ ਕੀਤੀਆਂ। ਧੰਨੇ ਭਗਤ ਦੀ ਸ਼ਰਧਾ ਸੀ, ਕੀ ਮੰਗ ਮੰਗੀ? ਹੇ ਪ੍ਰਭੂ ਦਰਸ਼ਨ ਬਖਸ਼ੋ, ਪ੍ਰਸਾਦ ਛਕੋ, ਭੋਗ ਲਾਵੋ। ਅਨਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿਅੰਜਨ ਮਿਸ਼ਟਾਏ, ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰਿ। ਭਗਤ ਨਾਮਦੇਵ ਮਹਾਰਾਜ ਛੋਟੀ ਅਵਸਥਾ ਵਿੱਚ ਵੀ ਦੁੱਧ ਪਿਲਾਇਆ। ਪ੍ਰਭੂ ਅੱਗੇ ਬੇਨਤੀ ਹੈ, ਦੁੱਧ ਪੀਓ ਗੋਬਿੰਦੇ ਰਾਏ। ਆਪ ਪ੍ਰਭੂ ਪ੍ਰਗਟ ਹੋਏ ਮੂਰਤੀ ਵਿੱਚ, ਕਿਉਂਕਿ ਉਹ ਮਾਲਕ ਐਸਾ ਹੈ, ਭਗਤਾਂ ਦਾ ਪਿਆਰਾ ਹੈ, ਜਿਨ੍ਹਾਂ ਦੀ ਭਾਵਨਾ ਸ਼ਰਧਾ ਭਾਵੇਂ ਘਰ ਵਿੱਚ ਸਰੂਪ ਨੇ ਸੱਚੇ ਪਾਤਸ਼ਾਹ ਦੇ, ਇੱਕ ਪਰਿਵਾਰ ਜੋ nanaksar ਦਾ ਸੰਗੀ, ਘਰ ਵਿੱਚ ਸਰੂਪ ਨੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮਹਾਂਪੁਰਸ਼। ਪੋਹ ਦਾ ਮਹੀਨਾ ਸੀ, ਮਾਈਆਂ ਨੇ ਦੁੱਧ ਤਿਆਰ ਕੀਤਾ, ਛੁਹਾਰੇ ਪਾ ਕੇ, ਬੜੀ ਠੰਡ ਹੈ। ਫਿਰ ਸਤਿਗੁਰਾਂ ਦੇ ਸਰੂਪ ਅੱਗੇ ਦੁੱਧ ਰੱਖਿਆ, ਅਰਦਾਸ ਬੇਨਤੀ ਕਰਕੇ ਮਾਤਾ ਬਾਹਰ ਹੀ ਆ ਗਈ, ਪਰਦਾ ਕਰ ਦਿੱਤਾ। ਫਿਰ ਸਤਨਾਮ ਦਾ ਵਾਜਾ ਦੇ ਕੇ ਕੁਝ ਦੇਰੀ ਬਾਅਦ ਜਦੋਂ ਅੰਦਰ ਗਈ, ਕੀ ਦੇਖਿਆ? ਦੁੱਧ ਛਕਿਆ। ਕਿਉਂਕਿ ਸਤਿਗੁਰੂ ਤਾਂ ਹਾਜ਼ਰਾ ਹਜ਼ੂਰ ਨੇ, ਗੋਬਿੰਦ ਭਾਉ ਭਗਤ ਦਾ ਗੁਰਮੂਰਤ ਕਾ ਧਿਆਨ ਸਦਾ ਹਜ਼ੂਰ, ਉਹ ਤਾਂ ਹਾਜ਼ਰਾ ਹਜ਼ੂਰ। ਪਰ ਭਾਵਨਾ ਬਣ ਗਈ। ਧੰਨੇ ਭਗਤ ਦੀ ਭਾਵਨਾ ਸੀ, ਬੱਟਾ ਪੱਥਰ ਨਹੀਂ ਜਾਣਿਆ। ਉਹ ਪੰਡਤ ਵੀ ਭੋਗ ਲਵਾਉਂਦਾ ਸੀ, ਪਰ ਉਂਝ ਨਹੀਂ। ਨੇ ਠਾਕੁਰ ਜਾਣਿਆ ਮੇਰਾ ਠਾਕੁਰ। ਫਿਰ ਭਗਵਾਨ ਤਰਲੋਕੀ ਦੇ ਮਾਲਕ ਨੂੰ ਪ੍ਰਗਟ ਹੋਣਾ ਪਿਆ। ਤਾਂ ਪ੍ਰੇਮਾ ਭਗਤੀ ਦਾ ਭੁੱਖਾ। ਸਤਿਗੁਰੂ ਪਾਤਸ਼ਾਹ ਫਰਮਾਉਂਦੇ ਨੇ, ਮਨ ਤਨ ਬਚਨ ਇਹੀ ਸੁਖ ਚਾਹਤ, ਪ੍ਰਭ ਦਰਸ ਦੇਖੈ ਕਬ ਆਖੀ। ਕਿਉਂਕਿ ਰੱਬ ਦੇ ਜਨਾਂ ਦੀ ਇਹ ਚਾਹਨਾ ਕਿ ਕਦੋਂ ਦਿਦਾਰੇ ਦਰਸ਼ਨ ਹੋ।
ਮੇਰਾ ਮਾਲਕ, ਮੇਰਾ ਪ੍ਰਭੂ ਮੈਨੂੰ ਮਿਲ ਜਾਵੇ। ਕੀ ਮੰਗ ਮੰਗਦੇ ਨੇ? ਕਿ ਪ੍ਰਭੂ ਤੇਰੇ ਦਰਸ਼ਨ। ਸਤਿਗੁਰੂ ਆਪ ਉਸ ਤੋਂ ਬਲਿਹਾਰ ਜਾਂਦੇ। ਗੁਰੂ ਅਰਜਨ ਦੇਵ ਮਹਾਰਾਜ, ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੈ ਬਲ ਬਲ ਜਾਸਾ। ਕੋਈ ਮੰਗ ਦੂਜੀ ਨਹੀਂ ਮੰਗੀ, ਕੋਈ ਪਦਾਰਥ ਧਨ ਆਦਿਕ ਨਹੀਂ ਮੰਗਿਆ। ਕੀ ਮੰਗਿਆ? ਕਿ ਮੇਰੇ ਵਾਹਿਗੁਰੂ ਤੇਰੇ ਦਿਦਾਰੇ ਚਾਹੁੰਦੇ ਹਾਂ, ਤੂੰ ਦਰਸ਼ਨ। ਇਹ ਪਦਾਰਥ ਤਾਂ ਆਪਣੇ ਆਪ ਚੱਲ ਕੇ ਆ ਜਾਣਾ। ਤੂੰ ਬੇਅੰਤ ਪਾਰ ਬ੍ਰਹਮ ਸੁਆਮੀ, ਗਤ ਤੇਰੀ ਜਾਏ ਨਾ ਲਾਖੀ। ਹੇ ਮੇਰੇ ਗੁਰੂ ਨਾਨਕ, ਤੂੰ ਕੈਸਾ ਹੈ? ਚੋਜੀ ਪ੍ਰੀਤਮ ਬੇਅੰਤ ਹੈ, ਜਿਸ ਦਾ ਕੋਈ ਪਾਰਾਵਾਰ ਹੀ ਨਹੀਂ। ਕੈਸਾ ਬੇਅੰਤ? ਤੇਰੇ ਗੁਣ ਵੀ ਬੇਅੰਤ ਨੇ, ਗਾਵਣ ਵਾਲੇ ਵੀ ਬੇਅੰਤ ਨੇ। ਬੇਅੰਤਾ ਬੇਅੰਤ ਗੁਣ ਤੇਰੇ ਕੇਤਕ ਗਾਵਾਂ। ਐਸਾ ਚੋਜੀ ਪ੍ਰੀਤਮ, ਤੇਰੀ ਗਤ ਵੀ ਲਖੀ ਨਹੀਂ ਜਾਂਦੀ, ਕੋਈ ਇਹਨਾਂ ਕਰਕੇ ਤੈਨੂੰ ਕਹਿ ਨਹੀਂ ਸਕਦਾ, ਕਿਉਂਕਿ ਤੂੰ ਸਰਬ ਵਿਆਪਕ ਹੈ। ਘਟ ਘਟ ਵਿੱਚ ਬੈਠਾ ਹੈ, ਜਰਰੇ ਜਰਰੇ ਵਿੱਚ ਰਮਿਆ, ਸੁਣਦਾ ਵੀ ਹੈ, ਦੇਖਦਾ ਵੀ ਹੈ, ਕੋਈ ਲੁਕਿਆ ਛੁਪਿਆ ਨਹੀਂ। ਕਿਉਂਕਿ ਪਿਆਰਿਓ, ਚੋਜੀ ਪ੍ਰੀਤਮ ਦੇ ਚੋਜ ਭਿੰਨ ਹੀ ਹੁੰਦੇ। ਚਰਨ ਕਮਲ ਪ੍ਰੀਤ ਮਨ ਬੇਧਿਆ, ਕਰ ਸਰਬ ਸੋ ਅੰਤਰ ਰਾਖੀ। ਹੇ ਮੇਰੇ ਗੁਰੂ ਨਾਨਕ, ਤੇਰੇ ਚਰਨਾਰਵਿੰਦ ਦੀ ਪ੍ਰੀਤੀ ਵਿੱਚ ਮੇਰਾ ਮਨ ਮਿਲ ਗਿਆ। ਐਸਾ ਮਨ ਮਿਲਿਆ ਤੇਰੇ ਚਰਨਾਂ ਦੀ ਪ੍ਰੀਤੀ, ਆਪਣਾ ਸਰਬੰਸ ਜਾਣ ਕੇ ਤੇਰੀ ਪ੍ਰੀਤੀ ਹਿਰਦੇ ਵਿੱਚ, ਹਿਰਦੇ ਦੇ ਅੰਦਰ ਧਾਰ ਰੱਖੀ ਕਿ ਸਭ ਕੁਝ ਤੂੰ ਹੀ ਤੂੰ ਹੈ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੋ। ਜਬ ਆਪਾ ਪਰ ਕਾ ਮਿਟਾ, ਜਤ ਦੇਖਾ ਤਤ ਤੂੰ। ਕਿਉਂਕਿ ਪਰ ਕਾ ਮਿਟਾਉਣਾ ਹੀ ਔਖਾ, ਜਿਨ੍ਹਾਂ ਨੇ ਮਿਟਾ ਦਿੱਤਾ ਉਹ ਤੂੰ ਦਾ ਰੂਪ ਤੂੰ ਹੋ ਗਿਆ। ਵੇਦ ਪੁਰਾਨ ਸਿਮਰਤ ਸਾਧੂ ਜਨ, ਇਹ ਬਾਣੀ ਰਸਨਾ ਭਾਖੀ। ਪਾਤਸ਼ਾਹ ਫਰਮਾਉਂਦੇ ਵੇਦ ਪੁਰਾਨ ਸਿਮਰਤ ਸਾਧੂ। ਚਾਰ ਵੇਦ ਨੇ ਚਾਰ ਯੁੱਗਾਂ ਦੇ, 18 ਪੁਰਾਣ ਨੇ, 27 ਸਿਮਰਤੀਆਂ। ਕੀ ਕਹਿੰਦੇ ਨੇ ਚਾਰੇ ਵੇਦ, 18 ਪੁਰਾਣ, 27 ਸਿਮਰਤੀਆਂ, ਉਹਨਾਂ ਨੇ ਵੀ ਇਹੀ ਬਚਨ ਕਹੇ। ਔਰ ਰੱਬ ਦੇ ਜੋ ਜਨ ਸਾਧੂ ਮਹਾਤਮਾ ਨੇ, ਜਿਨ੍ਹਾਂ ਨੇ ਪਰਮੇਸ਼ਰ ਨੂੰ ਰਿਝਾਇਆ, ਪਸੰਦ ਕੀਤਾ, ਕਹੋ ਸਾਧੂ ਜਨਾਂ ਨੇ ਵੀ ਇਹੀ ਬਾਣੀ ਰਸਨਾ ਜਿਹਵਾ ਕਰਕੇ ਉਚਾਰੀ। ਵੇਦ ਪੁਰਾਣ ਸਿਮਰਤ ਸਾਧੂ ਜਨ, ਇਹ ਬਾਣੀ ਰਸਨਾ ਭਾਖੀ। ਕਿਹੜੀ ਬਾਣੀ ਰਸਨਾ ਨਾਲ ਭਾਖੀ ਉਚਾਰੀ, ਕਥਨ ਕੀਤੀ। ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਇਹ ਬਚਨ ਕਹਿੰਦੇ ਨੇ, ਫਰਮਾਉਂਦੇ ਜਪ ਰਾਮ ਨਾਮ ਨਾਨਕ ਨਿਸਤਰੀਐ, ਪੁਰ ਦੁਤੀਆ ਬਿਰਤੀ ਸਾਖੀ। ਪਾਤਸ਼ਾਹ ਫਰਮਾਉਂਦੇ ਕੀ ਬਚਨ ਕਹਿੰਦੇ? ਜਪ ਰਾਮ ਨਾਮ ਨਾਨਕ ਨਿਸਤਰੀਐ। ਚਾਰੇ ਵੇਦ, 18 ਪੁਰਾਣ, 27 ਸਿਮਰਤੀਆਂ, ਰੱਬ ਦੇ ਸੰਤ ਜਨ ਇਹੀ ਕਥਨ ਕਰਦੇ ਨੇ। ਕਹਿੰਦੇ ਨੇ ਜਪ ਰਾਮ ਨਾਮ ਨਾਨਕ ਨਿਸਤਰੀਐ, ਉਹ ਦੁਤੀਆ ਬਿਰਤੀ ਸਾਖੀ। ਕਿ ਪਿਆਰਿਓ, ਇੱਕ ਰਾਮ ਨਾਮ ਨੂੰ ਜਪੋ, ਨਾਮ ਨੂੰ ਅਰਾਧੋ, ਨਾਮ ਨੂੰ ਜਪ ਕੇ ਸੰਸਾਰ ਤੋਂ ਤਰ ਜਾਵੋਗੇ। ਅਦਵੈਤ ਭਾਵ ਦੀ ਕਹਾਣੀ ਵਿਅਰਥ ਹੈ। ਹੋਰ ਦੁਤੀਆ ਬਿਰਤੀ ਬਿਰਥੀ ਸਾਖੀ, ਦਵੈਗਤਾ ਵਿੱਚ ਨਾ ਪਓ, ਇਹ ਵਿਅਰਥ ਹੈ। ਨਾਮ ਨੂੰ ਜਪੋ। ਸਾਰੰਗ ਮਹਲਾ ਪੰਜਵਾਂ, ਮਾਖੀ ਰਾਮ ਕੀ ਤੂੰ ਮਾਖੀ, ਜਹ ਦੁਰਗੰਧ ਤਹਾਂ ਤੂੰ ਵੈਸੈ, ਮਹਾ ਵਿਖਿਆ ਮਤ ਚਾਖੀ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਮਾਇਆ ਨੂੰ, ਜਿਸ ਮਾਇਆ ਨੇ ਤਿੰਨਾਂ ਲੋਕਾਂ ਨੂੰ ਮੋਹਿਆ, ਮੱਖੀ ਕਹਿੰਦੇ ਨੇ, ਇਹ ਮਾਇਆ ਮੱਖੀ, ਮਾਖੀ ਰਾਮ ਕੀ ਤੂੰ ਮਾਖੀ।
ਕੇਵਲ ਮੱਖੀ ਨਹੀਂ ਕਿ ਰਾਮ ਦੀ ਮਾਖੀ, ਭਾਵ ਰਾਮ ਦੀ ਤੂੰ ਬਸ਼ਰਾਈ ਹੋਈ, ਚਪਲਾਈ ਹੋਈ, ਕਿਉਂਕਿ ਰਾਮ ਪਰਮੇਸ਼ਰ ਦੇ ਅਧੀਨ ਹੀ ਸਭ ਕੁਝ। ਪਾਤਸ਼ਾਹ ਦੇ ਵੀ ਬਚਨ ਨੇ, ਬਾਹਾ ਮਾਇਆ ਤਾਂ ਕੀ ਹੈ ਛਾਇਆ, ਪ੍ਰਭੂ ਦੀ ਹੀ ਛਾਇਆ। ਇਹ ਵੀ ਪ੍ਰਭੂ ਦੇ ਹੁਕਮ ਨਾਲ ਲੱਗਦੀ ਹੈ, ਜਿਵੇਂ ਬਾਬਾ ਜੀ ਨੇ ਅਰਦਾਸ ਵਿੱਚ ਬਖਸ਼ਿਸ਼ਾਂ ਕੀਤੀਆਂ। ਸਤਿਗੁਰੂ ਆਪਣੀ ਮਾਇਆ ਨੂੰ ਮੋੜ ਲਓ, ਚਰਨਾਂ ਨਾਲ ਜੋੜ ਲਓ, ਮਾਇਆ ਦੇ ਛਲ ਛਦਰਾਂ ਤੋਂ ਆਪ ਬਚਾਓ। ਮੈਲਾ ਅੰਤ ਹੈ ਕਰਨ ਹੈ ਤਾਂ ਉੱਥੇ ਬਹਿੰਦੀ ਹੈ ਮਾਖੀ। ਜਿਸ ਦਾ ਮੈਲਾ ਅੰਤਸ਼ਕਰਨ, ਹਿਰਦਾ ਮਲੀਨ, ਇਹ ਮਾਇਆ ਮਾਖੀ ਜਿਵੇਂ ਮੱਖੀ ਬਹਿੰਦੀ ਹੈ ਮੈਲੀ ਜਗ੍ਹਾ ਤੇ, ਉੱਥੇ ਇਹ ਮਾਇਆ ਠਹਿਰਦੀ ਹੈ। ਉਸ ਪੁਰਸ਼ ਨੂੰ ਤੇਰੀ ਵਾਸਨਾ ਰਹਿੰਦੀ ਹੈ ਜੋ ਮਹਾ ਮਧੂ ਵਿਸ਼ਿਆਂ ਦਾ ਭੋਗੀ ਹੁੰਦਾ, ਉਹਨੂੰ ਦਿਨ ਰਾਤ ਮਾਇਆ ਦੀ ਵਾਸਨਾ। ਜਿਸ ਨੇ ਤੂੰ ਬਿਖ ਰੂਪ ਖਾਈ ਤੇ ਇਸ ਨੂੰ ਮਹਾ ਮਦ ਹੋ ਗਿਆ। ਤੇ ਕੈਸਾ ਮਦ ਹੈ ਉਸ ਨੂੰ ਹੋਇਆ? ਪਾਤਸ਼ਾਹ ਦੇ ਇਹ ਵੀ ਬਚਨ, ਮਾਇਆ ਧਾਰੀ ਅਤ ਅੰਨਾ ਬੋਲਾ। ਫਿਰ ਐਸਾ ਮਦ ਹੋਇਆ ਅੰਨਾ ਤੇ ਬੋਲਾ ਹੀ ਹੋ ਜਾਂਦਾ। ਪਰ ਦੇਖਦੇ ਤੱਕਦੇ ਕਿ ਅੰਨਾ ਬੋਲਾ, ਇਸ ਨੂੰ ਮਾਇਆ ਦਾ ਹੰਕਾਰ ਹੋ ਗਿਆ, ਮਦ ਹੋ ਗਿਆ। ਸ਼ਬਦ ਨਾ ਸੁਣਹੀ ਬਰੋਲ, ਕਿਉਂਕਿ ਮਦ ਹੋਇਆ ਜਿਵੇਂ ਸ਼ਰਾਬ ਦਾ ਮਦ, ਐਸਾ ਫਿਰ ਮਾਇਆ ਦਾ ਮਦ। ਕਿਤੈ ਅਸਥਾਨ ਤੂੰ ਟਿਕਣ ਨਾ ਪਾਵੈ, ਇਹ ਬਿਧ ਦੇਖੀ ਆਖੀ। ਪਾਤਸ਼ਾਹ ਫਰਮਾਉਂਦੇ ਨੇ, ਹੇ ਮਾਇਆ, ਤੂੰ ਕਿਸੇ ਸਥਾਨ ਵਿੱਚ ਵੀ ਸਥਿਤੀ ਨਹੀਂ ਪਾਉਂਦੀ, ਇੱਕ ਜਗ੍ਹਾ ਠਹਿਰਦੀ ਵੀ ਨਹੀਂ ਹੈ ਪਿਆਰੇ। ਇਹ ਵਿਧੀ ਨੇਤਰਾਂ ਕਰਕੇ ਦੇਖੀ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ। ਭਾਵ ਸੇ ਤੇਰੀ ਚੰਚਲਤਾਈ ਦੇਖੀ ਹੈ ਕਿ ਤੂੰ ਐਸੀ ਚੰਚਲ ਹੈ, ਇੱਕ ਜਗ੍ਹਾ ਨਹੀਂ ਠਹਿਰਦੀ। ਸੰਤਾ ਬਿਨ ਤੈਂ ਕੋਇ ਨਾ ਛਾਡਿਆ, ਸੰਤ ਪਰੇ ਗੋਬਿੰਦ ਕੀ ਪਾਖੀ। ਬਿਨਾਂ ਸੰਤਾਂ ਤੋਂ ਤਾਂ ਕਿਸੇ ਨੂੰ ਛੱਡਿਆ ਨਹੀਂ, ਮਾਇਆ ਨੇ ਕਿਸੇ ਨੂੰ ਛੱਡਿਆ ਹੀ ਨਹੀਂ ਬਿਨਾਂ ਸੰਤਾਂ। ਸਭ ਨੂੰ ਮੋਹਿਤ ਕਰ, ਕਿਉਂਕਿ ਸੰਤ ਜਨ ਗੋਬਿੰਦ ਜੀ ਦੀ ਸ਼ਰਨ ਵਿੱਚ ਪੈ ਗਏ, ਇਸੀ ਹੇਤੁ ਬਚ ਗਏ ਰੱਬ ਦੇ, ਜਿਨ੍ਹਾਂ ਨੇ ਸ਼ਰਨ ਗੁਰੂ ਨਾਨਕ ਦੀ। ਜੀ ਜੰਤ ਸਗਲੇ ਤੈ ਮੋਹਿ, ਬਿਨ ਸੰਤਾਂ ਕਿਨੈ ਨਾ ਲਾਖੀ, ਛੋਟੇ ਵੱਡੇ ਜੀਵ ਸਭ ਤੈਨੇ ਮੋਹ ਲਏ। ਇਹ ਮਾਇਆ ਐਸੀ ਮੋਹਣੀ ਹੈ ਪਿਆਰੇ, ਪਰ ਤੂੰ ਸੰਤਾਂ ਤੋਂ ਬਿਨਾਂ ਕਿਸੇ ਨੇ ਨਹੀਂ ਲਖੀ। ਸੇ ਸੰਤ ਹੀ ਤੈਨੂੰ ਅਸਤ ਜੜ ਰੂਪ ਕੀ ਜਾਣ, ਦੁੱਖ ਰੂਪ ਜਾਣਦੇ ਨੇ ਮਾਇਆ ਨੂੰ ਰੱਬ ਦੇ ਸੰਤ ਭਗਤ। ਭਾਵੇਂ ਧਨ ਮਾਇਆ ਬੜੇ ਪਦਾਰਥ, ਉਹ ਨਿਰਲੇਪ ਤੇ ਅਸੰਗ ਰਹਿੰਦੇ ਨੇ। ਚਲੀ ਗਈ ਕੋਈ ਦੁੱਖ ਨਹੀਂ, ਆ ਗਿਆ ਕੋਈ ਖੁਸ਼ੀ ਨਹੀਂ, ਨਿਰਲੇਪ ਨੇ। ਨਾਨਕ ਦਾਸ ਹਰ ਕੀਰਤਨ ਰਾਤਾ, ਸ਼ਬਦ ਸੁਰਤ ਸੱਚ ਸਾਖੀ। ਨਾਨਕ ਦਾਸ ਹਰ ਕੀਰਤਨ ਰਾਤਾ, ਸ਼ਬਦ ਸੁਰਤ ਸੱਚ ਸਾਖੀ। ਬ੍ਰਹਮ ਜੋ ਸੱਚ ਰੂਪ ਅੰਤঃਕਰਨ ਦੀ ਬਿਰਤੀਆਂ ਦਾ ਸਾਖੀ ਹੈ ਪਿਆਰੇ, ਦਾ ਕੀਰਤਨ ਕਰਕੇ ਗਿਆਤ ਹੋਈ, ਕਿਉਂਕਿ ਕਲ ਯੁੱਗ ਦੇ ਵਿੱਚ ਕੀਰਤਨ ਨੂੰ ਸਤਿਗੁਰਾਂ ਨੇ ਪ੍ਰਧਾਨਗੀ ਬਖਸ਼ੀ ਹੈ। ਕਲ ਯੁੱਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨ। ਇਸ ਵਿੱਚ ਮੈਂ ਰਤਿਆ ਖਾਂ ਕੀਰਤਨ ਕਰੀਏ, ਪ੍ਰਭੂ ਦੀ ਕੀਰਤੀ ਨੂੰ ਸੁਣੀਏ, ਅਮੋਲਕ ਜਨਮ ਦਾ ਲਾਹਾ ਲਈਏ, ਸਤਿਗੁਰੂ ਦੇ ਉਪਦੇਸ਼ ਤੇ ਚੱਲੀਏ, ਗੁਰ ਸ਼ਬਦੀ ਗੁਰਮਤਿ ਨਾਮ ਨੂੰ ਜਪੀਏ, ਸੰਗ ਕਰੀਏ, ਸਤਪੁਰਸ਼ਾਂ ਦਾ ਆਪਣਾ ਅਮੋਲਕ ਜਨਮ ਸਫਲ ਹੋ ਜਾਵੇ। ਹੇ ਅਚੁੱਤ
ਹੇ ਪਾਰ ਬ੍ਰਹਮ ਅਬਿਨਾਸੀ ਅਬਿਨਾਸ, ਹੇ ਪੂਰਨ ਹੇ ਸਰਬ ਮੈਂ, ਦੁਖ ਭੰਜਨ ਗੁਣ ਤਾਸ। ਹੇ ਸੰਗੀ ਹੇ ਨਿਰੰਕਾਰ, ਹੇ ਨਿਰਗੁਣ ਸਭ ਟੇਕ। ਹੇ ਗੋਬਿੰਦ ਹੇ ਗੁਣ ਨਿਧਾਨ, ਯਾ ਕੈ ਸਦਾ ਵਿਵੇਕ। ਹੇ ਅਪਰੰਪਰ ਹਰ ਹਰੇ, ਅਭੀ ਹੋਵਨ ਹਾਰ। ਹੇ ਸੰਤਾ ਕੈ ਸਦਾ ਸੰਗ, ਨਿਧਾਰਾ ਆਧਾਰ। ਹੇ ਠਾਕੁਰ ਹਉ ਦਾਸ ਲੋ, ਮੈਂ ਨਿਰਗੁਣ ਗੁਣ ਕੋਇ। ਨਾਨਕ ਦੀਜੈ ਨਾਮ ਦਾਨ, ਰਾਖੋ ਹੀਐ ਪਰੋਏ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਇਆਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਬਲਹਾਰੀ ਗੁਰੂ ਆਪਣੇ, ਦਿਉਹਾੜੀ ਸੰਗ ਬਾਰ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ। ਜੇ ਸੋ ਚੰਦਾ ਉਗਵੈ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆ, ਗੁਰ ਬਿਨ ਘੋਰ ਅੰਧਾਰ। ਆਗਿਆ ਭਈ ਅਕਾਲ ਕੀ, ਰਬੀ ਚਲਾਇਓ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ
ਮਾਨਿਓ। ਜਾ ਕਾ ਹਿਰਦਾ ਸੁਧ,
ਓਜ ਸ਼ਬਦ ਮੈਂ ਦੇ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਵਤੇ,
ਗੁਰ
ਪਾਰ ਉਤਾਰਨ ਹਾਰ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਵਤੇ,
ਗੁਰ
ਗੁਰ ਪਾਰ ਉਤਾਰਨ ਹਾਰ।